ਮੇਰੀ ਦੂਜੀ ਵਾਰ ਹੈ।
ਕਿੰਨੇ ਨੰਬਰ ਦੋਗੇ? 10 ਚੋਂ ਕਿੰਨੇ ਨੰਬਰ ਦੋਗੇ?
ਮੈਂ ਤਾਂ 10 ਹੀ ਦੇਵਾਂਗੀ।
ਕੀ ਇਹੋ ਜਿਹਾ ਕੀ ਤੁਹਾਨੂੰ ਖਾਸ ਲੱਗਿਆ, ਤੁਸੀਂ ਸੈਕਿੰਡ ਟਾਈਮ ਦੇਖਣਾ?
ਕੁਛ ਅਲੱਗ ਆ ਯਾਰ।
ਕੀ ਸੋਹਣਾ ਲੱਗਿਆ ਫਿਲਮ?
ਇਹ ਬੰਦਾ ਟੁੱਟ ਕੇ ਕੁਛ।
ਮਾਤਾ ਜੀ, ਫਿਲਮ ਦੇਖ ਕੇ ਆਏ ਹੋ ਤੁਸੀਂ, ਕਿਵੇਂ ਲੱਗੀ ਫਿਲਮ?
ਬਹੁਤ ਵਧੀਆ ਲੱਗੀ, ਪਰਿਵਾਰ ਵਿੱਚ ਦੇਖਣ ਵਾਲੀ ਬੈਠ ਕੇ।
ਅੱਛਾ ਜੀ।
ਇਹ ਦਰਸਾਉਂਦੀ ਹੈ ਕਿ ਸ਼ਾਇਰ ਬੰਦਾ ਤੇ ਬੰਦਾ ਕੁਛ ਬਣਦਾ ਕਿਵੇਂ ਆ।
ਇਨਵਾਇਰਨਮੈਂਟ ਬਹੁਤ ਵਧੀਆ ਦਿਖਾਇਆ ਗਿਆ ਹੈ ਸਾਰਾ।
ਠੀਕ ਹੈ।
ਬਾਕੀ ਸ਼ਾਇਰੋ ਸ਼ਾਇਰੀ ਤਾਂ ਵਧੀਆ ਹੀ ਆ। ਹਾਂਜੀ, ਲਿਟਰੇਚਰ ਨਾਲ ਕਾਫੀ ਜੋੜਦੀ ਹੈ ਮੂਵੀ, ਬਹੁਤ ਅੱਛਾ।
ਐਂਡਿੰਗ ਬਹੁਤ ਵਧੀਆ।
ਐਂਡਿੰਗ ਵਧੀਆ ਸੀ? ਐਂਡਿੰਗ 'ਚ ਕੀ
ਕਲਚਰ ਨੂੰ ਪ੍ਰਮੋਟ ਕਰ ਰਹੀ ਹੈ, ਸੋ ਇਹੀ ਬਹੁਤ ਵੱਡੀ ਗੱਲ ਹੈ ਜੀ। ਹਾਂਜੀ।
ਤੇ ਜ਼ਿਆਦਾ ਕੀ ਵਧੀਆ ਲੱਗਿਆ ਫਿਲਮ 'ਚ?
ਸਾਨੂੰ ਉਹਦੀ ਸ਼ੇਰੋ ਸ਼ਾਇਰੀ ਬਹੁਤ ਵਧੀਆ ਲੱਗੀ ਤੇ ਨੀਰੂ ਬਾਜਵਾ ਦਾ ਜੋ ਕਰੈਕਟਰ ਹੈ, ਉਹ ਵੀ ਬਹੁਤ ਵਧੀਆ ਉਹਨਾਂ ਨੇ ਕਿਰਦਾਰ ਨਿਭਾਇਆ।
ਤੇ ਬੱਚੇ, ਤੁਸੀਂ ਫਿਲਮ ਦੇਖ ਕੇ ਆਏ ਹੋ, ਕਿਵੇਂ ਲੱਗੀ?
ਠੀਕ ਹੈ।
ਠੀਕ ਹੈ। ਸੋਹਣੀ ਸੀਗੀ ਫਿਲਮ? ਇਹ ਸਮਝ ਆ ਗਈ ਸੀ? ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਆਏ ਆ ਸਿਨੇਮਾ ਘਰ ਦੇ ਵਿੱਚ, ਫਿਲਮ ਲੱਗੀ ਹੋਈ ਹੈ ਸ਼ਾਇਰ ਸਤਿੰਦਰ ਸਰਤਾਜ ਦੀ ਤੇ ਨੀਰੂ ਬਾਜਵਾ ਦੀ, ਜਿਹੜੀ ਫਿਲਮ ਡਾਇਰੈਕਟ ਕੀਤੀ ਆ ਉਦੇ ਪ੍ਰਤਾਪ ਸਿੰਘ ਜੀ ਨੇ ਤੇ ਰਾਈਟਰ ਹੈਗੇ ਨੇ ਜਗਦੀਪ ਸਿੰਘ ਬੜਿੰਗ ਤੇ ਨੀਰੂ ਬਾਜਵਾ ਦੀ ਪ੍ਰੋਡਕਸ਼ਨ ਆ, ਉਹਨਾਂ ਨੇ ਪ੍ਰੈਜ਼ੈਂਟ ਕੀਤੀ ਆ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਕਿਰਦਾਰ ਆ। ਤੁਸੀਂ ਇੱਕ ਤਰ੍ਹਾਂ ਦਾ ਪੋਸਟਰ ਤੋਂ ਹੀ ਜੱਜ ਕਰ ਸਕਦੇ ਹੋ ਕਿ ਕਿੰਨੀ ਕੁ ਸੋਹਣੀ ਫਿਲਮ ਹੋਊਗੀ। ਪੋਸਟਰ ਬਣਾਉਣ ਵਾਲੇ ਨੇ ਪੂਰੀ ਰੀਝ ਲਾਈ ਹੋਈ ਆ। ਪੋਸਟਰ ਕਿਤੇ ਨਾ ਕਿਤੇ ਆਪਣੇ ਆਪ 'ਚ ਦਿਖਾ ਰਿਹਾ ਮੁਹੱਬਤ। ਬਾਕੀ ਰਿਵਿਊ ਕਰਦੇ ਆ, ਤੁਹਾਨੂੰ ਦਿਖਾਉਂਦੇ ਆ ਰਿਵਿਊ ਕਿਵੇਂ ਨੇ ਤੇ ਬਾਕੀ ਆਜੋ ਗੱਲਬਾਤ ਕਰਦੇ ਆ ਆਡੀਅੰਸ ਨਾਲ। ਤੇ ਕਿਵੇਂ ਲੱਗੀ ਜੀ?
ਠੀਕ ਸੀ ਯਾਰ, ਵਧੀਆ, ਠੀਕ, ਅੱਛੀ ਲੱਗੀ।
ਅੱਛਾ, ਫਿਲਮ 'ਚ ਕੀ ਖਾਸ ਲੱਗਿਆ?
ਬਸ ਜੋ ਉਹਨਾਂ ਦਾ ਸਰਤਾਜ ਜੀ ਦਾ ਕਰੈਕਟਰ ਸੀਗਾ, ਜੋ ਉਹਨਾਂ ਦੇ ਕਰ ਰਹੇ ਨੇ, ਉਹਨਾਂ ਦਾ ਤਾਂ ਉਹ ਠੀਕ ਸੀ ਲੱਗਿਆ।
ਸਟੋਰੀ ਬੰਨ ਕੇ ਰੱਖਦੀ ਹੈ ਜੀ ਫਿਲਮ ਦੀ? ਸਟੋਰੀ ਪੂਰੀ ਬੰਨ ਕੇ ਰੱਖਦੀ ਹੈ?
ਹਾਂਜੀ।
ਹੈ ਜੀ।
ਸ਼ਾਇਰੀ ਬਹੁਤ ਅੱਛੀ ਲੱਗੀ ਇਹਦੇ ਵਿੱਚ।
ਸੋਹਣੀ ਫਿਲਮ ਆ ਜਾਣੀ ਕਿ।
ਹਾਂਜੀ, ਬਹੁਤ ਵਧੀਆ ਪਰਿਵਾਰਿਕ ਫਿਲਮ ਹੈ।
ਕਿੰਨੇ ਚੋਂ ਕਿੰਨੇ ਨੰਬਰ ਦੋਗੇ? 10 ਚੋਂ ਕਿੰਨੇ ਨੰਬਰ ਦੋਗੇ?
ਮੈਂ ਤਾਂ 10 ਹੀ ਦੇਵਾਂਗੀ, ਮੈਨੂੰ ਤਾਂ ਬਹੁਤ ਅੱਛੀ ਲੱਗੀ ਹੈ ਫਿਲਮ।
ਤੇ ਕੋਈ ਸ਼ਾਇਰ ਸੁਣਾ ਦਿਓ ਜੇ ਯਾਦ ਹੋਵੇ।
ਨਹੀਂ, ਬਹੁਤ ਔਖੇ ਆ ਦੱਸਣਾ ਨੇ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ। ਕੀ ਆਏ ਹੋ, ਕਿਵੇਂ ਲੱਗੀ ਫਿਲਮ ਜੀ?
ਬਹੁਤ ਵਧੀਆ ਮੂਵੀ ਸੀ ਜੀ।
ਅੱਛਾ ਜੀ।
ਹਾਂਜੀ, ਪੁਰਾਣੇ ਸੱਭਿਆਚਾਰ ਨਾਲ ਜੁੜੀ ਹੋਈ ਹੈ ਜੀ।
ਹਾਂਜੀ।
ਹਾਂਜੀ।
ਤੇ ਫਿਲਮ 'ਚ ਕਿਹਦਾ ਐਕਟ ਜ਼ਿਆਦਾ ਸੋਹਣਾ ਲੱਗਿਆ?
ਐਕਟਰ ਦੋਨਾਂ ਦਾ ਹੀ ਵਧੀਆ ਲੱਗਿਆ, ਸਤਿੰਦਰ ਸਰਤਾਜ ਤੇ ਨੀਰੂ ਬਾਜਵਾ ਦਾ ਜੀ।
ਹਾਂਜੀ।
ਹਾਂਜੀ।
ਤੇ ਸਟੋਰੀ ਕੀ ਦਰਸਾਉਂਦੀ ਹੈ?
ਸਟੋਰੀ ਤਾਂ ਵਧੀਆ ਦੇਖਣ ਨੂੰ ਜੀ।
ਅੱਛਾ ਜੀ, ਪਿਆਰ ਮੁਹੱਬਤ ਵਾਲੀ ਸਟੋਰੀ ਹੈ।
ਹਾਂਜੀ, ਵਧੀਆ ਵਧੀਆ ਜੀ।
ਮੈਸੇਜ ਵਧੀਆ ਮਿਲਦਾ?
ਹਾਂਜੀ, ਬਹੁਤ ਵਧੀਆ ਮਿਲਦਾ ਜੀ, ਪਰਿਵਾਰ 'ਚ ਦੇਖਣ ਨੂੰ ਵਧੀਆ ਲੱਗਦੀ ਮੂਵੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਈ, ਤੁਸੀਂ ਫਿਲਮ ਦੇਖ ਕੇ ਆਏ ਹੋ, ਕਿਵੇਂ ਲੱਗੀ?
ਮੇਰੀ ਦੂਜੀ ਵਾਰ ਹੈ ਇਹ।
ਅੱਛਾ, ਸੈਕਿੰਡ ਟਾਈਮ ਦੇਖਣ
ਇਹ ਕੱਲ ਆਹੀ ਸ਼ੋਅ ਤੇ ਇੱਕ ਆਹ ਸ਼ੋਅ ਆਹ ਦੁਬਾਰਾ ਤੇ ਆ।
ਕੀ ਇਹੋ ਜਿਹਾ ਕੀ ਤੁਹਾਨੂੰ ਖਾਸ ਲੱਗਿਆ, ਤੁਸੀਂ ਸੈਕਿੰਡ ਟਾਈਮ ਦੇਖਣਾ?
ਕੁਛ ਅਲੱਗ ਆ ਯਾਰ, ਮੈਂ ਹੁਣ ਫੇਕ ਵਰਲਡ ਆ, ਮੈਂ ਉਹੀ ਗੱਲਾਂ ਬਣਾਈਆਂ ਨੇ, ਹਵਾ ਨਹੀਂ ਹੈਗੀ ਇਹ ਚ।
ਹਾਂ।
ਕੁਛ ਦੱਸਿਆ ਵਾ, ਕੋਈ ਅਸਲ ਆ, ਕੋਈ ਸੱਚਾਈ ਆ।
ਕੀ ਸੋਹਣਾ ਲੱਗਿਆ ਫਿਲਮ 'ਚ?
ਕਿ ਬੰਦਾ ਟੁੱਟ ਕੇ ਕੁਛ ਬਣਦਾ ਹੈ।
ਅੱਛਾ।
ਕਿ ਪਹਿਲਾਂ ਉਹ ਟੁੱਟੂਗਾ, ਠੋਕਰ ਵੱਜੂਗੀ, ਫਿਰ ਬੰਦਾ ਜੁੜਦਾ, ਫਿਰ ਕੁਛ ਬਣਦਾ।
ਅੱਛਾ ਜੀ।
ਇਹ ਚ ਬਹੁਤ ਡੂੰਘੀ ਗੱਲ ਹੈ, ਜਿਹੜਾ ਸਮਝ ਸਕਦਾ ਉਹ ਸਮਝ ਸਕਦਾ।
ਇਹਦੇ 'ਚ ਦੋ ਆਰਟਿਸਟ ਨੇ, ਉਹਨਾਂ 'ਚੋਂ ਕਿਹਨਾਂ ਦਾ ਰੋਲ ਵਧੀਆ ਲੱਗਿਆ?
ਵੀ ਦੋਨੇ ਆਪਣੀ ਜਗ੍ਹਾ ਵਧੀਆ ਨੇ।
ਦੋਨੇ ਵਧੀਆ ਨੇ।
ਹਾਂ,
ਤੇ ਕੋਈ ਸ਼ੇਰੋ ਸ਼ਾਇਰੀ, ਕੋਈ ਡਾਇਲੌਗ ਸੁਣਾ ਦਿਓ।
ਡਾਇਲੋਗ ਦਾ ਇੰਨੀ ਜਲਦੀ ਕੋਈ ਯਾਦ ਨਹੀਂ ਹੁੰਦਾ ਯਾਰ।
ਕੁਛ ਤਾਂ ਹੋਊਗਾ ਫਿਲਮ ਦੀ।
ਨਹੀਂ, ਹਾਂ, ਇਹ ਫਿਲਮ ਜ਼ਿਆਦਾ ਸ਼ਾਇਰੀ ਤੇ ਆਪਣੇ ਗਾਣੇ ਆ, ਉਹ ਸਾਰੇ ਮੌਕੇ ਤੇ ਬਹੁਤ ਵਧੀਆ ਬਣਾਏ ਹੋਏ ਆ।
ਅੱਛਾ, ਫਿਲਮ ਦਰਸਾਉਂਦੀ ਕੀ ਆ?
ਇਹ ਦਰਸਾਉਂਦੀ ਹੈ ਕਿ ਸ਼ਾਇਰ ਬੰਦਾ ਤੇ ਬੰਦਾ ਕੁਝ ਬਣਦਾ ਕਿਵੇਂ ਆ, ਆਸ਼ਕੀ ਦੇ ਬੰਦਾ ਟੁੱਟਦਾ ਕਿਵੇਂ, ਸ਼ਾਇਰ ਕਿਵੇਂ ਬਣਿਆ ਜਾਂਦਾ।
ਯਾਨੀ ਕਿ ਮੁਹੱਬਤ ਤੇ ਬਣੀ ਹੋਈ ਇੱਕ ਤਰ੍ਹਾਂ ਦੀ।
ਮੁਹੱਬਤ ਵੀ ਨਹੀਂ ਕਿ ਪੂਰੀ ਵੀ ਮੁਹੱਬਤ ਸਿਰੇ ਨਹੀਂ ਚੜ੍ਹਦੀ, ਕਿ ਸ਼ਾਇਰ ਬੰਦਾ ਟੁੱਟ ਕੇ ਸ਼ਾਇਰ ਬਣ ਜਾਂਦਾ।
ਠੀਕ ਹੈ।
ਕੀ ਕਹਿੰਦੇ, ਜਿਹੜਾ ਸ਼ਾਇਰ ਆ ਉਹ ਕਦੇ ਮੁਕੰਮਲ ਨਹੀਂ ਹੁੰਦਾ, ਉਹ ਟੁੱਟਦਾ ਪਹਿਲਾਂ ਫਿਰ ਸ਼ਾਇਰ ਬਣਦਾ। ਜੇ ਇਹਨੂੰ ਮੁਹੱਬਤ ਮਿਲ ਜਾਵੇ ਉਹ ਸ਼ਾਇਰ ਨਹੀਂ ਬਣ ਸਕਦਾ।
ਅੱਛਾ ਜੀ।
ਜਿਹੜੇ ਟੁੱਟੇ ਅਧੂਰੇ ਰਹਿੰਦੇ ਉਹ ਸ਼ਾਇਰ ਬਣ ਸਕਦਾ।
ਠੀਕ ਹੈ ਜੀ।
ਐਵੇਂ ਦੱਸਿਆ ਗਿਆ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ। ਫਿਲਮ ਦੇਖਣ ਲਈ ਪੂਰੀ ਫੈਮਿਲੀ ਇਹਨਾਂ ਨਾਲ ਗੱਲਬਾਤ ਕਰਦੇ ਆ। ਮਾਤਾ ਜੀ, ਫਿਲਮ ਦੇਖ ਕੇ ਆਏ ਹੋ ਤੁਸੀਂ, ਕਿਵੇਂ ਲੱਗੀ ਫਿਲਮ?
ਬਹੁਤ ਵਧੀਆ ਲੱਗੀ, ਪਰਿਵਾਰ ਵਿੱਚ ਦੇਖਣ ਵਾਲੀ ਬੈਠ ਕੇ।
ਅੱਛਾ ਜੀ।
ਹਾਂਜੀ।
ਤੇ ਕਿਹਨਾਂ ਦਾ ਕਿਰਦਾਰ ਜ਼ਿਆਦਾ ਸੋਹਣਾ ਲੱਗਿਆ?
ਸਤਿੰਦਰ ਸਰਤਾਜ।
ਤੇ ਨੀਰੂ ਬਾਜਵਾ ਜੀ ਦਾ?
ਉਹਦਾ ਵੀ ਵਧੀਆ ਲੱਗਿਆ
ਸੀਗਾ।
ਹਾਂਜੀ।
ਹਾਂਜੀ।
ਫਿਲਮ 'ਚ ਕੀ ਵਧੀਆ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਿਆ, pendu culture ਦਿਖਾਇਆ ਗਿਆ ਹੈ ਸਾਰਾ, ਬਹੁਤ ਅੱਛੀ ਮੂਵੀ ਹੈ ਜੀ। ਇਨਵਾਇਰਨਮੈਂਟ ਬਹੁਤ ਵਧੀਆ ਦਿਖਾਇਆ ਗਿਆ ਹੈ ਸਾਰਾ।
ਠੀਕ ਹੈ ਜੀ।
ਬਾਕੀ ਸ਼ਾਇਰੋ ਸ਼ਾਇਰੀ ਤਾਂ ਵਧੀਆ ਹੀ ਹੈ। ਹਾਂਜੀ, ਲਿਟਰੇਚਰ ਨਾਲ ਕਾਫੀ ਜੋੜਦੀ ਹੈ ਮੂਵੀ, ਬਹੁਤ ਅੱਛਾ ਹੈ ਜੀ ਸਾਰਾ।
ਅੱਛਾ, ਕਿੰਨੇ ਨੰਬਰ ਦਵੋਗੇ?
10/10।
ਅੱਛਾ ਜੀ। ਮਾਈ ਤੁਸੀਂ ਕਿੰਨੇ ਦਵੋਗੇ?
ਪੂਰੇ ਹੀ ਪੂਰੇ।
ਪੂਰੇ ਹੀ? ਤੇ ਤੁਸੀਂ ਕਿੰਨੇ ਨੰਬਰ ਦਵੋਗੇ?
ਪੂਰੇ ਜੀ ਪੂਰੇ। ਐਂਡਿੰਗ ਐਂਡਿੰਗ ਬਹੁਤ ਵਧੀਆ ਸੀ।
ਫਿਲਮ ਸੋਹਣੀ ਲੱਗੀ?
ਬਹੁਤ ਵਧੀਆ ਸੀ।
ਐਂਡਿੰਗ ਵਧੀਆ ਸੀ?
ਹਾਂਜੀ।
ਐਂਡਿੰਗ 'ਚ ਕੀ ਮੈਸੇਜ ਮੂਸੀ ਦਿੱਤਾ ਹੋਊਗਾ?
ਨਹੀਂ, ਮੈਸੇਜ ਕੋਈ ਨਹੀਂ, ਬਟ ਬਹੁਤ ਜ਼ਿਆਦਾ ਸਹੀ ਸੀ ਐਂਡਿੰਗ, ਬਹੁਤ ਪ੍ਰੋਪਰ ਸੀ।
ਜ਼ਿਆਦਾ ਡੀਪਲੀ ਫਿਲਮ ਸੀ?
ਹਾਂਜੀ, ਬਹੁਤ ਡੀਪ।
ਠੀਕ ਹੈ ਜੀ। ਤੇ ਬਾਈ ਜੀ, ਤੁਸੀਂ ਦੇਖ ਕੇ ਆਏ ਹੋ, ਤੁਹਾਨੂੰ ਕਿਵੇਂ ਲੱਗੀ ਫਿਲਮ?
ਬਹੁਤ ਜ਼ਿਆਦਾ ਵਧੀਆ ਜੀ, ਬਹੁਤ ਜ਼ਿਆਦਾ ਹਾਂਜੀ, ਬਹੁਤ ਜ਼ਿਆਦਾ।
ਵਧੀਆ ਲੱਗੀ?
ਕਲਚਰ ਨੂੰ ਪ੍ਰਮੋਟ ਕਰ ਰਹੀ ਹੈ, ਸੋ ਇਹੀ ਬਹੁਤ ਵੱਡੀ ਗੱਲ ਹੈ ਜੀ। ਹਾਂਜੀ।
ਤੇ ਜ਼ਿਆਦਾ ਕੀ ਵਧੀਆ ਲੱਗਿਆ ਫਿਲਮ 'ਚ?
ਸਾਨੂੰ ਉਹਦੀ ਸ਼ੇਰੋ ਸ਼ਾਇਰੀ ਬਹੁਤ ਵਧੀਆ ਲੱਗੀ ਤੇ ਨੀਰੂ ਬਾਜਵਾ ਦਾ ਜੋ ਕਰੈਕਟਰ ਹੈ ਉਹ ਵੀ ਬਹੁਤ ਵਧੀਆ, ਉਹਨਾਂ ਨੇ ਕਿਰਦਾਰ ਨਿਭਾਇਆ ਆਪਣਾ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ ਤੁਹਾਨੂੰ?
ਬਹੁਤ ਸੋਹਣੀ ਮੂਵੀ ਹੈ, ਬਹੁਤ ਸੋਹਣੀ।
ਅੱਛਾ ਜੀ। ਤੇ ਬੱਚੇ, ਤੁਸੀਂ ਫਿਲਮ ਦੇਖ ਕੇ ਆਏ ਹੋ, ਕਿਵੇਂ ਲੱਗੀ?
ਠੀਕ ਹੈ।
ਠੀਕ ਹੈ। ਸੋਹਣੀ ਸੀਗੀ ਫਿਲਮ? ਇਹ ਸਮਝ ਆ ਗਈ ਸੀ? ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਅਸੀਂ ਹੁਣੇ ਸ਼ਾਇਰ ਫਿਲਮ ਦੇ ਰਿਵਿਊ ਲਏ ਨੇ, ਤੁਸੀਂ ਦੇਖੇ ਨੇ, ਤੇ ਸ਼ਾਇਰ ਫਿਲਮ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਥਾਨ ਹਾਸਲ ਕਰਦੀ ਨਜ਼ਰ ਆ ਰਹੀ ਆ। ਹੋ ਸਕਦਾ ਇਹ ਫਿਲਮ ਬਹੁਤ ਵੱਡੀ ਕਲੈਕਸ਼ਨ ਕਰਕੇ ਜਾਊਗੀ। ਤੇ ਫਿਲਮ ਦੇ ਵਿੱਚ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਸ਼ੇਡਸ ਦੇਖਣ ਨੂੰ ਮਿਲਣਗੇ। ਫਿਲਮ ਇੱਕ ਤਰ੍ਹਾਂ ਦੀ ਡੀਪਲੀ ਫਿਲਮ ਆ, ਹਨਾ? ਤੇ ਫਿਲਮ ਦੇ ਵਿੱਚ ਮੁਹੱਬਤ, ਪਿਆਰ ਤੇ ਰੂਹਾਂ ਦਾ ਪਿਆਰ, ਇਹ ਚੀਜ਼ਾਂ ਜ਼ਿਆਦਾ ਦਿਖਾਈਆਂ ਗਈਆਂ ਨੇ। ਤੇ ਫਿਲਮ ਦੇ ਵਿੱਚ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਸ਼ਾਇਰ ਦੇਖਣ ਨੂੰ ਮਿਲ ਸਕਦੇ ਆ, ਜਿਵੇਂ ਦੇਬੀ ਮਕਸੀਦਪੁਰੀ, ਰਾਣਾ ਰਣਵੀਰ ਜੀ, ਹੋਰ ਵੀ ਕਾਫੀ ਤਰ੍ਹਾਂ ਦੇ ਪੰਜਾਬੀ ਇੰਡਸਟਰੀ ਮੰਨੇ ਪਰਮੰਨੇ ਆਰਟਿਸਟ ਦੇਖਣ ਨੂੰ ਮਿਲਣਗੇ। ਮੈਂ ਤੁਹਾਡਾ ਦੋਸਤ ਤੇ ਹੋਸਟ ਸਿਮਰਨਜੀਤ ਸਿੰਘ, ਮੇਰੇ ਨਾਲ ਕੈਮਰਾਮੈਨ ਮਨਿੰਦਰ ਸਿੰਘ। ਧੰਨਵਾਦ।